ਮੈਂ ਉਮੀਦ ਤਾਂ ਇਹ ਕਰਦਾ ਸੀਗਾ ਕਿ ਆਪ ਬਾਜਵਾ ਸਾਹਿਬ ਅੱਗੇ ਆਉਂਦੇ ਤੇ ਦੱਸਦੇ ਕਿ ਜੀ ਆਹ ਮੇਰਾ ਸੋਰਸ ਹੈ। ਸੋਰਸ ਲੁਕੋਈ ਜਾਣਾ ਹੈ, ਲੋਕਾਂ ਨੂੰ ਡਰਾਈ ਜਾਣਾ ਹੈ, ਅੱਤਵਾਦੀਆਂ ਦਾ ਪੰਜਾਬ ਦਾ ਤੇ ISI ਦਾ ਸਾਥ ਦੇਈ ਜਾਣਾ ਹੈ ਤੇ ਸਮੁੱਚੀ ਕਾਂਗਰਸ ਪਾਰਟੀ ਉਹਨਾਂ ਦੀ ਪਿੱਠ ਤੇ ਖੜ੍ਹੀ ਹੈ। ਮੈਨੂੰ ਸਮਝ ਨਹੀਂ ਆਉਂਦੀ ਹੈਗੀ, ਇਹੀ ਕਾਂਗਰਸ ਪਾਰਟੀ ਜਿਹੜੀ ਕਹਿੰਦੀ ਕਿ ਅਸੀਂ ਅੱਤਵਾਦ ਖਤਮ ਕਰਤਾ, ਅੱਜ ਤੁਸੀਂ ਦੁਬਾਰਾ ਅੱਤਵਾਦ ਦੀਆਂ ਜੜ੍ਹਾਂ ਪੰਜਾਬ ਦੇ ਵਿੱਚ ਲਾਉਣ ਨੂੰ ਫਿਰਦੇ ਹੋ ਤੇ ਉਸ ਲੀਡਰ ਦੀ ਪਿੱਠ ਦੇ ਉੱਪਰ ਖੜ੍ਹੇ ਹੋ। ਸ਼ਰਮ ਹੋਣੀ ਚਾਹੀਦੀ ਹੈ। ਫਿੱਟ ਲਾਹਨਤ ਹੈ ਤੁਹਾਨੂੰ ਕਾਂਗਰਸ ਵਾਲਿਓ, ਫਿੱਟ ਲਾਹਨਤ ਹੈ ਤੁਹਾਨੂੰ। ਇਹ ਕਹਿ ਕੇ ਕਿ ਜੀ ਮੈਂ ਕਹਿ ਦਿੱਤਾ ਪਰ ਮੈਂ ਸੋਰਸ ਨਹੀਂ ਦੱਸਦਾ ਹੈਗਾ। ਸੋਰਸ ਤਾਂ ਭਰਾਵਾ ਕੀ ਹੈ, ਤੇਰੇ ਗਲ ਦੇ ਵਿੱਚ, ਹਲਕ ਦੇ ਵਿੱਚ ਹੱਥ ਕਢਾ ਕੇ ਪੰਜਾਬ ਸਰਕਾਰ ਤੇ ਪੁਲਿਸ ਕਢਾ ਕੇ ਲਿਆਊ। ਇਹ ਤਾਂ ਵਹਿਮ ਦੂਰ ਕਰ ਦੇ ਤੂੰ, ਇਹ ਤਾਂ ਵਹਿਮ ਦੂਰ ਕਰ ਦੇ। ਪਰ ਅਸੀਂ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਦੇ ਨਾਲ, ਉਹਨਾਂ ਦੀ ਸੇਫਟੀ ਸਿਕਿਉਰਿਟੀ ਨਾਲ ਅਸੀਂ ਖਿਲਵਾੜ ਨਹੀਂ ਹੋਣ ਦੇਣਾ। ਗੱਲਾਂ ਮੁੱਕਦੀਆਂ ਦੋ ਹੀ ਨੇ ਬਾਜਵਾ ਸਾਹਿਬ। ਮੈਂ ਹੁਣੇ ਮੈਨੂੰ ਅੱਜ ਕੋਈ ਸਾਡਾ ਮਕਸਦ ਇੱਥੇ ਮੇਰੇ ਵੀਰੋ ਕੋਈ ਸ਼ੋਅ ਆਫ ਸਟਰੈਂਥ ਨਹੀਂ ਹੈਗਾ, ਕੋਈ ਤਾਕਤ ਦੀ ਨੁਮਾਇਸ਼ ਕਰਨ ਦਾ ਨਹੀਂ ਹੈਗਾ, ਕੋਈ ਵੱਡਾ ਜਲਸਾ ਜਲੂਸ ਕਰਨ ਦਾ ਨਹੀਂ ਹੈਗਾ, ਕੋਈ ਮੁਹਾਲੀ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ ਸਾਡਾ ਕੋਈ ਮਕਸਦ ਪਰਪਸ ਨਹੀਂ ਹੈਗਾ ਕਿ ਅਸੀਂ ਕੋਈ ਕਿਸੇ ਨੂੰ ਪ੍ਰੋਟੈਸਟ ਕਰੀਏ, ਮਾਰਚ ਕਰੀਏ, ਕੋਈ ਬੈਰੀਕੇਡ ਤੋੜੀਏ, ਕੋਈ ਕਿਸੇ ਆਮ ਰਾਹਗੀਰ, ਆਮ ਨਾਗਰਿਕ ਨੂੰ ਪਰੇਸ਼ਾਨੀ ਹੋਵੇ। ਸਾਡਾ ਕੋਈ ਮਕਸਦ ਨਹੀਂ ਹੈਗਾ। ਅੱਜ ਸਿਰਫ ਔਰ ਸਿਰਫ ਬਾਜਵਾ ਸਾਹਿਬ, ਕਾਂਗਰਸ ਪਾਰਟੀ ਵਾਲਿਓ, ਇਹ ਤੁਹਾਡੇ ਲਈ ਟ੍ਰੇਲਰ ਹੈ। ਇਹ ਤਾਂ ਹਜੇ ਮੁੱਠੀ ਭਰ ਚੰਦ ਸਾਥੀ ਨੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਉਹ ਪੰਜਾਬ ਦੇ ਵਿੱਚੋਂ ਇਕੱਠੇ ਹੋਏ ਨੇ। ਜਾਂ ਤਾਂ ਗੱਲਾਂ ਦੋ ਹੀ ਮੁੱਕਣਗੀਆਂ ਬਾਜਵਾ ਸਾਹਿਬ, ਜਾਂ ਤਾਂ ਸੋਰਸ ਕੀ ਹੈ ਤੁਹਾਡਾ ਕਿ 32 ਬੰਬ, ਜੇ ਤੁਹਾਨੂੰ ਇਹ ਪਤਾ ਵੀ ਆਏ ਹੋਏ ਪਏ ਨੇ ਤੇ ਲਾਈਵ ਪਏ ਨੇ, 32 ਬੰਬ ਕਿੱਥੇ ਪਏ ਨੇ ਇਹ ਵੀ ਤੁਹਾਨੂੰ ਪਤਾ ਹੋਊਗਾ, ਇਹ ਦੱਸ ਦਿਓ। ਤੇ ਉਹਨਾਂ ਦੇ ਟਾਰਗੇਟ ਤੇ ਕੌਣ ਕੌਣ ਹੈ ਇਹ ਪਤਾ ਹੋਊਗਾ, ਇਹ ਵੀ ਦੱਸ ਦਿਓ। ਜਾਂ ਤਾਂ ਸਹੀ ਤਰੀਕੇ ਨਾਲ ਪੰਜਾਬ ਪੁਲਿਸ ਨੂੰ, ਇੰਟੈਲੀਜੈਂਸ ਏਜੰਸੀਆਂ ਨੂੰ ਜਾਂ ਤਾਂ ਸਾਰੀ ਦੀ ਸਾਰੀ ਜਾਣਕਾਰੀ ਦੇ ਦਿਓ। ਤੇ ਜੇ ਇਹ ਤੁਸੀਂ ਕਹਿੰਦੇ ਹੋ ਆ ਹੁਣ ਕਹਿੰਦੇ ਜੀ ਉਸ ਦਿਨ ਕਿ ਮੇਰੇ ਆਪਣੇ ਇੰਟੈਲੀਜੈਂਸ ਏਜੰਸੀ ਦੇ ਭਾਈ, ਨਾ ਕੇਂਦਰ ਵਾਲਿਆਂ ਨੇ ਸਾਡੇ ਨਾਲ ਕੋਈ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ, ਨਾ ਪੰਜਾਬ ਦੇ ਮੁੱਖ ਮੰਤਰੀ, ਹੋਮ ਮਿਨਿਸਟਰ ਨੂੰ ਪਤਾ ਹੈ, ਨਾ ਪੰਜਾਬ ਪੁਲਿਸ ਨੂੰ, ਇੰਟੈਲੀਜੈਂਸ ਏਜੰਸੀਆਂ ਨੂੰ ਪਤਾ, ਤੁਹਾਨੂੰ ਇਕੱਲੇ ਨੂੰ ਕਿੱਥੋਂ ਪਤਾ ਲੱਗ ਗਈ? ਤੇ ਜੇ ਕੇਂਦਰ ਵਾਲਿਆਂ ਨੇ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਤੇ ਫਿਰ ਇਹਦਾ ਮਤਲਬ ਇਹ ਹੋਇਆ ਕਿ ਬਾਜਵਾ ਤੇ ਭਾਜਪਾ, ਬਾਜਵਾ ਤੇ ਭਾਜਪਾ ਦੋਏ ਰਲੇ ਹੋਏ ਨੇ ਤੇ ਦੋਏ ਰਲ ਕੇ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਕਰਨਾ ਚਾਹੁੰਦੇ ਨੇ। ਇਹ ਤਾਂ ਨਹੀਂ ਮਿੱਤਰੋ ਚੱਲਣ ਦੇਣਾ, ਇਹ ਤਾਂ ਨਹੀਂ ਮਿੱਤਰੋ ਚੱਲਣ ਦੇਣਾ ਜਮਾਂ ਹੀ। ਸੋ ਬਾਜਵਾ ਸਾਹਿਬ, ਅੱਜ ਤੁਹਾਨੂੰ ਅਸੀਂ ਇੱਕ ਸਿੰਪਲ ਦੋ ਲਫ਼ਜ਼ੀ ਵਾਰਨਿੰਗ ਹੈ ਜਿਹੜੀ ਉਹ ਦੇ ਕੇ ਛੱਡਦੇ ਹਾਂ। ਆਪਦਾ ਧਰਨਾ ਇੱਥੋਂ ਅਸੀਂ ਸਮਾਪਤ ਕਰਾਂਗੇ। ਆ ਹੁਣੇ ਮੈਨੂੰ ਨਹੀਂ ਤਾਂ
ਤੁਸੀਂ FIR ਕਰਤੀ ਆ, ਹੁਣ ਗਾਂਹ ਬਾਜਵੇ ਨੂੰ ਫੜ ਕੇ ਅੰਦਰ ਦਿਓ, ਤਾਂ ਕਿ ਜਿਹੜੇ 32 ਬੰਬ ਜਿਹੜੇ ਕਹਿ ਰਿਹਾ ਵਾ, ਜਿਹੜਾ ਕਿਸੇ ਨੂੰ ਕੋਈ ਪਤਾ ਨਹੀਂ, ਇਹਦਾ ਪਤਾ ਲੱਗ ਸਕੇ ਔਰ ਪੰਜਾਬ ਦੇ ਵਿੱਚ ਅਮਨ ਕਾਨੂੰਨ ਜਿਹੜਾ ਵਾ ਉਹ ਬਹਾਲ ਰਹਿ ਸਕੇ। ਸੋ ਮੈਂ ਬੇਨਤੀ ਕਰਦਾ ਅਮਨ
ਇਨਕਲਾਬ! ਸਾਥੀਓ, ਜਦੋਂ ਦਾ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ, ਉਦੋਂ ਦਾ ਤਿੰਨ ਪਾਰਟੀਆਂ, ਅਕਾਲੀ, ਬੀਜੇਪੀ, ਕਾਂਗਰਸ, ਇਹਨਾਂ ਨੂੰ ਐ ਲੱਗਦਾ ਵੀ ਅਸੀਂ ਤਾਂ ਮਾਰੇ ਗਏ, ਸਾਡਾ ਤਾਂ ਇੱਥੇ ਲੱਭਣਾ ਹੀ ਕੁਛ ਨਹੀਂ। ਪੰਜਾਬ ਦੇ ਵਿੱਚ ਮੈਨੂੰ ਵੱਡੇ ਸੀਨੀਅਰ ਅਫਸਰ ਨੇ ਦੱਸਿਆ, ਬਾਜਵਾ ਸਾਹਿਬ, ਤੁਹਾਨੂੰ ਜਵਾਬ ਦੇਣਾ ਪਏਗਾ, ਉਹ ਕਿਹੜਾ ਅਫਸਰ ਹੈ, ਉਹ ਕਿਹੜੀ ਏਜੰਸੀ ਹੈ ਜਿਹਦਾ ਅਫਸਰ ਯੂਨੀਅਨ ਹੋਮ ਮਿਨਿਸਟਰ ਨੂੰ ਰਿਪੋਰਟ ਨਹੀਂ ਕਰਦਾ, ਉਹ ਇਨਫੋਰਮੇਸ਼ਨ ਪੰਜਾਬ ਦੀ ਇੰਟੈਲੀਜੈਂਸ ਨੂੰ, ਪੰਜਾਬ ਦੇ ਡੀਜੀਪੀ ਨੂੰ, ਪੰਜਾਬ ਦੀ ਹੋਮ ਮਿਨਿਸਟਰੀ ਨੂੰ ਨਹੀਂ ਦਿੰਦਾ, ਉਹ ਬਾਜਵੇ ਨੂੰ ਰਿਪੋਰਟ ਦੇ ਰਿਹਾ। ਉਹ ਕਿਹੜਾ ਅਫਸਰ ਹੈ, ਕਿਹੜੀ ਇਨਫੋਰਮੇਸ਼ਨ ਆ ਉਹ? ਯੂਨੀਅਨ ਹੋਮ ਮਿਨਿਸਟਰ ਨੂੰ ਜਵਾਬ ਦੇਣਾ ਪਏਗਾ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਬੀਜੇਪੀ ਦੇ ਪ੍ਰਧਾਨ ਨੂੰ ਜਵਾਬ ਦੇਣਾ ਪਏਗਾ, ਸੁਨੀਲ ਜਾਖੜ ਨੂੰ। ਉਹਦੇ ਨਾਲ ਉਹਨਾਂ ਦਾ ਜਿਹੜਾ ਮੁੱਖ ਮੰਤਰੀ ਸੀ ਕੈਪਟਨ ਅਮਰਿੰਦਰ ਸਿੰਘ ਨੂੰ ਜਵਾਬ ਦੇਣਾ ਪਏਗਾ। ਉਹਨੇ ਕਿਹਾ ਸੀ ਬਾਜਵੇ ਦੇ ਆਤੰਕਵਾਦੀਆਂ ਨਾਲ ਸੰਬੰਧ ਆ, ਉਹ ਕਿਹੜੇ ਆਤੰਕਵਾਦੀ?
ਆਰਪੀ ਸ਼ਰਮਾ, ਬਲਾਕ ਪ੍ਰਧਾਨ ਮੋਹਾਲੀ। ਅੱਜ ਅਸੀਂ ਜਿਹੜਾ ਬਾਜਵਾ ਸਾਹਿਬ ਨੇ ਕੱਲ ਬਿਆਨ ਦਿਆ ਸੀਗਾ ਵੀ 50 ਬੰਬ ਹੈ, 18 ਫਟ ਗਏ, 32 ਅਜੇ ਬਾਕੀ ਰਹਿੰਦੇ ਆ, ਉਸ ਦੇ ਵਾਸਤੇ ਮਤਲਬ ਇੱਕ ਅਸੀਂ ਧਰਨਾ ਲੈ ਕੇ ਆਏ ਸੀਗੇ ਉਰੇ, ਤਾਂ ਕਿ ਪਬਲਿਕ ਨੂੰ ਇਹ ਪਤਾ ਚੱਲ ਸਕੇ ਵੀ ਜਿਹੜੇ ਇਹ ਕਾਂਗਰਸ ਦੇ ਜਿਹੜੇ ਲੀਡਰ ਨੇ, ਪਹਿਲਾਂ ਲੋਕਾਂ ਨੇ 1984 ਭੁਗਤੀ ਹੈ, ਅੱਜ ਫੇਰ ਇਹ ਮਤਲਬ ਲੋਕਾਂ ਨੂੰ ਉਸੇ ਤੌਰ ਤੇ ਖੜਾ ਕਰਨ ਨੂੰ ਜਾ ਰਹੇ ਹੈ, ਤਾਂ ਕਿ ਲੋਕਾਂ ਦੇ ਵਿੱਚ ਮਤਲਬ ਦਹਿਸ਼ਤ ਫੈਲੇ ਤੇ ਲੋਕੀ ਇੱਕ ਦੂਏ ਦੇ ਵੈਰੀ ਬਣ ਜਾਣ। ਇਸ ਕਰਕੇ ਅਸੀਂ ਬਾਜਵਾ ਸਾਹਿਬ ਨੂੰ ਅੱਜ ਇੱਕ ਚੇਤਾਵਨੀ ਦਿੰਦੇ ਹਾਂ, ਦੇਣ ਵਾਸਤੇ ਆਏ ਹਾਂ ਕਿ ਬਾਜਵਾ ਸਾਹਿਬ, ਜਿਹੜੀ ਗੱਲਾਂ ਤੁਸੀਂ ਭਾਲਦੇ ਹੋ, ਇਹ ਗੱਲਾਂ ਬਿਲਕੁਲ ਨਹੀਂ ਹੋਣਗੀਆਂ। ਉਹ ਟਾਈਮ ਗਿਆ ਜਦੋਂ ਕਾਂਗਰਸ ਦੀਆਂ ਸਰਕਾਰਾਂ, ਅਕਾਲੀ ਦੀਆਂ ਸਰਕਾਰਾਂ ਸੀਗੀਆਂ ਕਿ ਕੰਮ ਚੱਲਦੇ ਸੀਗੇ। ਅੱਜ ਆਮ ਆਦਮੀ ਪਾਰਟੀ ਸਰਕਾਰ ਹੈ। ਤੁਸੀਂ ਜਿੱਥੋਂ ਨਿਕਲੇ, ਤੁਹਾਨੂੰ ਉੱਥੇ ਵਾੜ ਕੇ ਸਾਹ ਲਵਾਂਗੇ। ਇਹ ਤੁਸੀਂ ਭੁੱਲ ਜਾਓ ਇਹਨਾਂ ਚੀਜ਼ਾਂ ਨੂੰ। ਹੈ ਜੀ, ਮੋਹਾਲੀ ਤੋਂ ਮਾਰਚ ਚੰਡੀਗੜ੍ਹ ਜਾਊਗਾ ਜੀ। ਅੱਜ ਸਾਡਾ ਇਹਨਾਂ ਦੀ ਕੋਠੀ ਘੇਰਨੇ ਦਾ ਉਹ ਸੀਗਾ, ਪਰ ਬਾਜਵਾ ਸਾਹਿਬ ਪਤਾ ਲੱਗਿਆ ਵੀ ਜਾ ਰਹੇ, ਇੰਟੈਲੀਜੈਂਸ ਕੋਲ ਪੇਸ਼ ਹੋ ਰਹੇ ਹੈ, ਇਸ ਕਰਕੇ ਅਸੀਂ ਫਿਰ ਉਹ ਜਿਹੜਾ ਅੱਜ ਸਮਾਪਤ ਕਰਿਆ ਜੀ।
ਮਾਰਚ?
ਮਾਰਚ ਸਾਡਾ, ਅਗਲਾ ਮਾਰਚ ਸਾਡਾ ਚੰਡੀਗੜ੍ਹ ਦਾ ਹੋਊਗਾ ਜੀ।
ਅੱਛਾ ਜੀ। ਅੱਜ ਖਤਮ ਹੋ ਗਿਆ ਅੱਜ ਮਾਰਚ?
ਅੱਜ ਖਤਮ ਹੋ ਗਿਆ।
ਠੀਕ ਹੈ, thank you.